ਵੀ ਬਾਈ ਤੁਹਾਨੂੰ ਦਿਖਾਉਣੇ ਆ ਮੱਝ ਇੱਕ। ਆਰਡਰ ਚੈੱਕ ਕਰ ਸਕਦੇ ਹੋ ਬਾਈ ਮੈਂਸ ਦਾ ਤੁਸੀਂ, ਦੇਖ ਸਕਦੇ ਹੋ ਤੁਸੀਂ ਮੈਂਸ ਚੈੱਕ ਕਰੋ ਬਾਈ ਮੈਂਸ ਦੀ ਫੇਸ ਕੁਆਲਿਟੀ, ਸਿੰਗ ਚੈੱਕ ਕਰੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਕਿਹੜੇ ਪਿੰਡ ਖੜੀ ਹੈ ਇਹ ਮੱਝ ਆਪਣੀ?
ਇਹ ਕਾਲੇ ਕੀ ਹੈ ਬਾਈ।
ਕਿੰਨਵੇਂ ਸੂਏ ਆ ਬਾਈ ਇਹ?
ਇਹ ਪੰਜਵੇਂ ਸੂਏ ਬਾਈ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਦਸ ਗਿਆਰਾਂ ਦਿਨਾਂ ਦੀ, ਇਹਦੇ ਇੱਕ ਤਰੀਕ ਨੂੰ, ਦੋ ਤਰੀਕ ਨੂੰ ਦਿਨ ਪੂਰੇ ਹੋਣਗੇ।
ਅੱਛਾ ਅੱਛਾ ਬਾਈ, ਇਹ ਆਪਣੇ ਘਰ ਦੀ ਆ ਬਾਈ ਇਹ?
ਹਾਂ, ਘਰ ਦੀ ਮੈਂਸ ਹੈ।
ਠੀਕ ਆ ਬਾਈ। ਦੁੱਧ ਦੱਧ ਦੀ ਕੀ ਇਹਦੀ ਉਹ ਹੈਗੀ?
ਦੁੱਧ ਦਾ ਇਹਦਾ ਹੈ ਸੋਲਾਂ ਸਤਾਰਾਂ ਲੀਟਰ ਆਪਣਾ ਚੋਇਆ ਹੋਇਆ ਵੀਰੇ, ਜਮਾ ਚੋਇਆ ਗਰੰਟੀ ਵਾਲਾ।
ਅੱਛਾ ਬਾਈ, ਠੀਕ ਆ ਬਾਈ।
ਐਵੇਂ ਆਪਾਂ ਲੋਕਾਂ ਵਾਂਗੂ ਭਕਾਈ ਮਾਰਦਾ ਵੀ ਭੈਣ ਕੱਲ ਨੂੰ ਗੱਲ ਦੇਣੀ ਗੱਲ ਆ ਜੀ, ਹੈਂ, ਉਹ ਗੱਲ ਨਹੀਂ ਹੋਊਗੀ।
ਅੱਛਾ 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 ਬਾਈ, ਇਹਦਾ ਕੋਈ ਹੋਰ ਕੋਈ ਕੱਟੀ ਕੋਟੀ ਕਿਵੇਂ ਕੱਟੀਆਂ ਦਾ ਕੋਈ ਉਹ ਆ?
ਕੱਚੀ ਕੱਟੀ ਹੈਗੀ ਇਹਦੀ, ਆਪਾਂ ਦਿਖਾ ਦਿਆਂ।
ਨਹੀਂ ਨਹੀਂ, ਕਿਵੇਂ ਕੱਟੀਆਂ ਦਿੰਦੀ ਆ ਕਿਵੇਂ ਕੋਈ?
ਨਾ, ਕੱਟੀ ਪਹਿਲੀ ਵਾਰ ਦਿੱਤੀ ਹੈ, ਪਹਿਲਾਂ ਕੱਟੇ ਦਿੱਤੇ ਚਾਰੇ।
ਅੱਛਾ ਅੱਛਾ ਅੱਛਾ, ਕਿਵੇਂ ਵਧੀਆ ਰਿਜ਼ਲਟ ਦਿੰਦੀ ਹੈਗੀ?
ਹਾਂ, ਐਵੇਂ ਕੱਟੀ ਉਹ ਖੜੀ ਆ ਯਾਰ, ਇੱਕ ਸਾਲ ਦੀ ਹੋਈ ਆ ਹਲੇ ਬਾਈ। ਦਿਖਾ ਦੇ ਕੱਟੀ ਵੀ ਦਿਖਾ ਦੇ।
ਅੱਛਾ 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 ਬਈ, ਦੇਖ ਸਕਦੇ ਹੋ ਬਾਈ ਤੁਸੀਂ, ਥਣ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਕੱਟੀ ਐਡ ਉੱਚੀ ਉੱਚੀ ਮੇਰੇ ਜਿੰਨੀ ਉੱਚੀ ਹੁੰਦੀ ਹੈ, ਬੜੀ ਚੰਗੀ ਕੱਟੀ ਆ।
ਜੇ ਕਿਸੇ ਨੇ ਲੈਣੀ ਹੋਵੇ ਇਹ, ਕੋਈ ਮੋਬਾਈਲ ਨੰਬਰ?
ਮੇਰਾ ਵੀ ਚੁਰਾਨਵੇਂ ਸੱਤ ਚੁਰਾਸੀ ਸਤਾਹਠ ਛੇ ਸੌ ਤਿੰਨ ਤਿੰਨ।
ਚੁਰਾਨਵੇਂ ਸੱਤ ਸੌ ਚੁਰਾਸੀ ਸਤਾਹਠ ਛੇ ਸੌ ਆਹ ਨੰਬਰ ਆ ਬਾਈ, ਬਾਈਆਂ ਨਾਲ ਗੱਲ ਕਰ ਸਕਦੇ ਹੋ। ਬਾਈਆਂ ਕੋਲੇ ਮੈਂਸ ਬਹੁਤ ਚੰਗੀ ਆ, ਪੰਜਵੇਂ ਸੂਏ ਮੈਂਸ ਆ। ਦੁੱਧ ਕਿੰਨਾ ਦੱਸਿਆ ਸੀ?
ਦੁੱਧ ਸੋਲਾਂ ਸਤਾਰਾਂ ਲੀਟਰ ਦੁੱਧ ਹੈ।
ਸੋ ਦੁੱਧ ਸੋਲਾਂ ਸਤਾਰਾਂ।
ਆਪਾਂ ਉਨਾ ਹੀ ਦੱਸਾਂ ਜਾਣਾ ਹੈਗਾ।
ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ ਇਹਦੇ?
ਹੁਣ ਤੇ ਭਾਈ ਇੱਕ ਦੋ ਤਰੀਕ ਜਿੱਦਣ ਪੂਰੇ ਹੋ ਜਾਣਗੇ, ਇੱਕ ਦੋ ਤਰੀਕ ਚ।
ਇੱਕ ਦੋ ਦਿਨ ਬਾਈ ਦਿਨਾਂ ਦੀ ਕਹਿੰਦਾ ਬਾਈ ਕੱਚੀ, ਇੱਕ ਦੋ ਤਰੀਕ ਤੱਕ ਬਾਈ ਕਹਿੰਦਾ ਬਾਈ ਸੂ ਪੈਣਾ ਬਾਈ। ਦੇਖ ਸਕਦੇ ਹੋ ਤੁਸੀਂ, ਪਿੰਡ ਕਾਲੇਕੇ ਆ, ਜ਼ਿਲ੍ਹਾ ਬਰਨਾਲਾ। ਬਾਈਆਂ ਨਾਲ ਗੱਲ ਕਰ ਲਿਓ। ਮੈਂਸ ਬਹੁਤ ਚੰਗੀ ਤੇ ਸੁਨੱਖੀ ਮੈਂਸ ਆ ਬਾਈ, ਜੇ ਕਿਸੇ ਨੇ ਲੈਣੀ ਹੋਵੇ। ਦੇਖੋ ਬਾਈ, ਚੈੱਕ ਕਰੋ ਬਾਈ ਥਣ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਚੈੱਕ ਕਰ ਸਕਦੇ ਹੋ ਤੁਸੀਂ। ਆਰਡਰ ਚੈੱਕ ਕਰੋ ਬਈ ਮੈਂਸ ਦਾ। ਇੱਕ ਦੋ ਤਰੀਕ ਤੱਕ ਕਹਿੰਦਾ, ਇੱਕ ਦੋ ਤਰੀਕ ਤੱਕ ਸੂਣਾ ਇਹਨੇ।
ਹਾਂ, ਇੱਕ ਦੋ ਤਰੀਕ ਦੇ ਦਿਨ ਪੂਰੇ ਹੋਣਗੇ।
ਦੇਖ ਸਕਦੇ ਹੋ ਬਈ ਤੁਸੀਂ।
ਉਰੇ ਆ ਜਾ ਪੁੱਤ, ਇਹਦੀ ਕੱਟੀ ਛੱਡੀ ਸੁੱਚੀ ਅੰਦਰ ਓਏ।